ਇੱਕ ਪੁਲਿਸ ਵਾਲੇ ਨੂੰ ਇੰਸਟਾਗ੍ਰਾਮ ਤੇ ਸੋਹਣੀ ਕੁੜੀ ਦੇ ਨਾਲ ਪਿਆਰ ਹੋਇਆ ਤੇ ਉਹ ਕੁੜੀ ਇਸ ਨੂੰ ਆਖਦੀ ਸੀ ਕਿ ਮੈਂ ਵੀ ਪੁਲਿਸ ਦੇ ਵਿੱਚ ਹੀ ਕੰਮ ਕਰਦੀ ਹਾਂ। ਫਾਜ਼ਿਲਕਾ ਦੇ ਵਿੱਚ ਪੁਲਿਸ ਥਾਣੇ ਦੇ ਵਿੱਚ ਕੰਮ ਕਰਨ ਦਾ ਕਹਿ ਕੇ ਇਹ ਕੁੜੀ ਇਸ ਮੁੰਡੇ ਨੂੰ ਮਿਲਦੀ ਰਹੀ, ਉਸ ਨੂੰ ਫੋਟੋਆਂ ਭੇਜਦੀ ਰਹੀ ਅਤੇ ਬਾਅਦ ਦੇ ਵਿੱਚ ਪਤਾ ਚੱਲਦਾ ਹੈ ਕਿ ਉਹ ਪੁਲਿਸ ਦੀ ਵਰਦੀ ਪਾ ਕੇ ਨਕਲੀ ਪੁਲਿਸ ਵਾਲੀ ਬਣਦੀ ਹੈ ਅਤੇ ਇਹ ਸਾਰੀਆਂ ਤਸਵੀਰਾਂ ਵੀ ਝੂਠੀਆਂ ਨੇ। ਮੁੰਡੇ ਨੂੰ ਨਹੀਂ ਪਤਾ ਲੱਗਿਆ ਕਿ ਉਸ ਦੇ ਨਾਲ ਕਿੱਡਾ ਵੱਡਾ ਫਰਾਡ ਹੋ ਗਿਆ, ਕਿਉਂਕਿ ਐਂਗੇਜਮੈਂਟ ਦਾ ਦਿਨ ਉਹ ਤੈਅ ਕਰ ਚੁੱਕੇ ਸੀ ਅਤੇ ਇਸ ਤੋਂ ਪਹਿਲਾਂ ਹੀ ਸੋਨਾ, ਕੱਪੜੇ ਅਤੇ ਹੋਰ ਵੀ ਲੱਖਾਂ ਦਾ ਸਮਾਨ ਦੱਸਿਆ ਜਾ ਰਿਹਾ ਹੈ ਕਿ ਉਹ ਕੁੜੀ ਨੂੰ ਦੇ ਚੁੱਕੇ ਸਨ। ਜਿਸ ਦਿਨ ਮੰਗਣੀ ਦਾ ਦਿਨ ਤੈਅ ਕੀਤਾ ਗਿਆ, ਉਸ ਦਿਨ ਸਵੇਰੇ ਹੀ ਕੁੜੀ ਦੇ ਵੱਲੋਂ ਫੋਨ ਕਰਕੇ ਮੰਗਣੀ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਸਾਡੇ ਘਰ ਕਿਸੇ ਦੀ ਮੌਤ ਹੋ ਗਈ ਹੈ, ਜਿਸ ਕਰਕੇ ਆਪਾਂ ਅੱਜ ਮੰਗਣੀ ਨਹੀਂ ਕਰ ਸਕਦੇ। ਇਸ ਤੋਂ ਬਾਅਦ ਹੌਲੀ-ਹੌਲੀ ਕਰਦੇ ਹੋਏ ਮੁੰਡੇ ਵਾਲਿਆਂ ਨੂੰ ਸ਼ੱਕ ਹੋਣਾ ਸ਼ੁਰੂ ਹੋਇਆ ਕਿ ਲੱਖਾਂ ਰੁਪਏ ਅਸੀਂ ਲਗਾ ਚੁੱਕੇ ਹਾਂ, ਪਰ ਇਹ ਕੁੜੀ ਵਿਆਹ ਦਾ ਨਾਮ ਹੀ ਨਹੀਂ ਲੈ ਰਹੀ। ਇਸ ਤੋਂ ਬਾਅਦ ਜਦੋਂ ਫਾਜ਼ਿਲਕਾ ਜਾ ਕੇ ਪਤਾ ਕੀਤਾ ਗਿਆ ਤਾਂ ਉੱਥੋਂ ਇਹੋ ਜਿਹਾ ਸੱਚ ਨਿਕਲ ਕੇ ਸਾਹਮਣੇ ਆਇਆ ਜਿਸ ਤੇ ਯਕੀਨ ਕਰਨਾ ਮੁੰਡੇ ਅਤੇ ਉਸਦੇ ਪਰਿਵਾਰ ਦੇ ਲਈ ਬੇਹੱਦ ਔਖਾ ਸੀ। ਇਹ ਮੁੰਡਾ ਜਿਸ ਕੁੜੀ ਨੂੰ ਪਿਆਰ ਕਰ ਰਿਹਾ ਸੀ, ਨਾ ਇਹ ਸਿਰਫ ਵਿਆਹੀ ਹੋਈ ਸੀ, ਸਗੋਂ ਇੱਕ ਬੱਚੇ ਦੀ ਮਾਂ ਵੀ ਨਿਕਲੀ। ਪਤਾ ਲੱਗਿਆ ਕਿ ਇਸਨੇ ਇੰਨਾ ਵੱਡਾ ਧੋਖਾ ਕੀਤਾ ਹੈ, ਸਿਰਫ ਉਹ ਪੈਸੇ ਹੜੱਪ ਕਰਨਾ ਚਾਹੁੰਦੀ ਸੀ ਅਤੇ ਇਸ ਦਾ ਥਾਂ ਪਤਾ ਹੁਣ ਜਦੋਂ ਪੁਲਿਸ ਦੇ ਸਾਹਮਣੇ ਆਇਆ ਹੈ ਤਾਂ ਮੁੰਡੇ ਵਾਲੇ ਚਾਹੁੰਦੇ ਨੇ ਕਿ ਇਸ ਕੁੜੀ ਦੇ ਉੱਪਰ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਵੇ, ਜਿਸ ਦੇ ਵੱਲੋਂ ਮੁੰਡੇ ਦੇ ਜਜ਼ਬਾਤਾਂ ਦੇ ਨਾਲ ਇਸ ਤਰ੍ਹਾਂ ਖੇਡਿਆ ਗਿਆ। ਪਟਿਆਲੇ ਦੇ ਵਿੱਚ ਇਹ ਸਾਰੀ ਰਿਪੋਰਟ ਦਰਜ ਹੋਈ ਹੈ। ਕੁੜੀ ਆਪਣੇ ਆਪ ਨੂੰ ਫਾਜ਼ਿਲਕਾ ਦੀ ਦੱਸਦੀ ਸੀ। ਪੁਲਿਸ ਦੇ ਧਿਆਨ ਦੇ ਵਿੱਚ ਹੋਰ ਕਿਹੜੀਆਂ ਗੱਲਾਂ ਪਰਿਵਾਰਕ ਮੈਂਬਰ ਵਾਲੇ ਲੈ ਕੇ ਆਏ ਨੇ, ਜਾਣਦੇ ਹਾਂ।
ਕੀਤੀ ਹੈ, ਮਾਮਲਾ ਕੀ ਹੈ?
ਇਹਦੇ 'ਚ ਇੱਕ ਪੰਜਾਬ ਪੁਲਿਸ ਦਾ ਮੁੰਡਾ ਕਾਂਸਟੇਬਲ ਲਖਵਿੰਦਰ ਸਿੰਘ ਤੇ ਜਿਹਨੇ ਕੰਪਲੇਂਟ ਕਰੀ ਸੀ ਵੀ ਮੇਰੇ ਨਾਲ 8-10 ਲੱਖ ਦੀ ਠੱਗੀ ਹੋਈ ਆ, ਜੋ ਕਿ ਮਨਪ੍ਰੀਤ ਕੌਰ ਲੜਕੀ ਫਾਜ਼ਿਲਕਾ ਦੀ ਰਹਿਣ ਵਾਲੀ ਹੈ, ਜਿਹਨੇ ਉਹਨੂੰ ਕਿਹਾ ਸੀ ਵੀ ਤੇਰੇ ਨਾਲ ਵਿਆਹ ਕਰਾਉਣਾ, ਵੀ ਮੈਂ ਪੁਲਿਸ ਦੇ ਵਿੱਚ ਆ ਤੇ ਮੈਂ ਫਾਜ਼ਿਲਕਾ ਸਦਰ ਜੌਬ ਕਰਦੀ ਹਾਂ। ਤੇ ਜਿਨ੍ਹਾਂ ਨੇ ਜਦੋਂ 23 ਅਪ੍ਰੈਲ ਦਾ ਟਾਈਮ ਰੱਖਿਆ ਉੱਥੇ ਅੰਗੇਜਮੈਂਟ ਦਾ, ਤਾਂ ਜਿਸ ਦਿਨ ਅੰਗੇਜਮੈਂਟ ਸੀ ਉਹਨੇ ਪਹਿਲਾਂ ਕਾਲ ਕਰਤੀ ਵੀ ਸਾਡੇ ਘਰੇ ਮੌਤ ਹੋ ਗਈ, ਤੁਸੀਂ ਨਾ ਆਇਓ। ਜਦ ਕਿ ਉਹਨਾਂ ਨੇ ਕਾਫੀ ਸੋਨੇ ਦੇ ਗਿਫਟ ਵੀ ਤੇ ਹੋਰ ਵੀ ਸਮਾਨ, ਕੱਪੜੇ ਲੀੜੇ ਵੀ ਕਾਫੀ ਉਹਨੂੰ ਪਹਿਲਾਂ ਦਿੱਤੇ ਹੋਏ ਸੀਗੇ। ਫਿਰ ਜਦੋਂ ਲਖਵਿੰਦਰ ਸਿੰਘ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਆਪਦੇ ਪਰਿਵਾਰ ਦੇ ਬ੍ਰਦਰ ਨੂੰ ਨਾਲ ਲੈ ਕੇ ਜਦੋਂ ਜਾ ਕੇ ਫਾਜ਼ਿਲਕਾ ਸਦਰ ਤੋਂ ਪਤਾ ਕਰਿਆ ਤਾਂ ਉੱਥੇ ਕੋਈ ਮਨਪ੍ਰੀਤ ਕੌਰ ਨਾਂ ਦੀ ਕੋਈ ਵੀ ਜਿਹੜੀ ਆ ਪੁਲਿਸ ਮੁਲਾਜ਼ਮ ਨਹੀਂ ਸੀ। ਜਦ ਕਿ ਜਿੰਨੀ ਵਾਰੀ ਵੀ ਉਹ ਮਿਲੀ ਆ, ਉਹਨੂੰ ਪਹਿਲਾਂ ਪੁਲਿਸ ਯੂਨੀਫਾਰਮ ਦੇ ਵਿੱਚ ਮਿਲਦੀ ਰਹੀ ਆ ਤੇ ਆਪਣੀਆਂ ਫੋਟੋਆਂ ਵੀ ਜਿਹੜੀਆਂ ਪੁਲਿਸ ਯੂਨੀਫਾਰਮ ਦੇ ਵਿੱਚ ਉਹਨੇ ਜਿਹੜੀਆਂ ਦਿਖਾਈਆਂ ਸੀਗੀਆਂ।
ਸਰ, ਇੰਸਟਾਗ੍ਰਾਮ ਤੇ ਇਹਨਾਂ ਦੀ ਦੋਸਤੀ ਵਗੈਰਾ ਹੋਈ ਸੀ?
ਹਾਂ, ਇਹ ਆਨਲਾਈਨ ਇੰਸਟਾਗ੍ਰਾਮ ਤੇ ਜਦੋਂ ਗੱਲ ਹੋਈ ਨਾ, ਉਸ ਤੋਂ ਬਾਅਦ ਹੀ ਇਹਨਾਂ ਦੀ ਅੱਗੇ ਮੋਬਾਈਲ ਨੰਬਰ ਐਕਸਚੇਂਜ ਹੋਏ ਤੇ ਅੱਗੇ ਜਿਹੜੀ ਗੱਲ ਹੋਈ।
ਤੇ ਜਦੋਂ ਹੋਰ ਉਹਨਾਂ ਨੇ ਡੂੰਘਾਈ 'ਚ ਪਤਾ ਕੀਤਾ ਤਾਂ ਫਾਜ਼ਿਲਕਾ ਵਿੱਚ ਛੋਟੀ ਉੜੀਆ ਪਿੰਡ ਜਿਹੜਾ, ਉੱਥੇ ਇਹ ਮਨਪ੍ਰੀਤ ਕੌਰ ਆਲਰੇਡੀ ਵਿਆਹੀ ਹੋਈ ਸੀ। ਇਹਦੇ ਹਸਬੈਂਡ ਦਾ ਨਾਮ ਸੁਖਮਿੰਦਰ ਸਿੰਘ ਸੀ ਤੇ ਇਹਦੇ ਕੋਲ ਇੱਕ ਬੇਟੀ ਵੀ ਸੀ। ਤੇ ਇਹ ਸਾਰਾ ਜਦੋਂ ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਨਾਲ ਤਾਂ ਇਹ ਫਰਾਡ ਹੋਇਆ, ਫਿਰ ਇਹਨਾਂ ਨੇ ਕੰਪਲੇਂਟ ਕਰੀ ਤੇ ਉਸ ਦੀ ਇਨਕੁਆਇਰੀ ਤੋਂ ਬਾਅਦ ਜਿਹੜੀ ਹੈ FIR ਦਰਜ।
ਕਿੰਨੇ ਅਮਾਉਂਟ ਟੋਟਲ ਲੈ ਗਏ, ਕਿੰਨੇ ਦੀ ਅਮਾਉਂਟ ਦੇ ਇਹਨਾਂ ਨੇ ਕੀਤਾ ਹੈ ਸਰ ਕੁਝ?
ਟੋਟਲ ਉਹਨਾਂ ਨੇ 10 ਲੱਖ ਦਾ ਕਿਹਾ, ਜਿਹੜਾ ਉਹਨਾਂ ਦਾ ਜਿਵੇਂ ਕੋਈ ਪੈਲਸ ਦਾ ਖਰਚਾ ਪਲੱਸ ਜਿਊਲਰੀ ਦਿੱਤੀ ਉਹਨੂੰ ਜਾਂ ਕੱਪੜੇ ਦਿੱਤੇ ਜਾਂ ਟੋਟਲ ਉਹਨਾਂ 10 ਲੱਖ ਦੇ ਕਰੀਬ ਖਰਚਾ ਦੱਸਿਆ।
ਸਰ, ਮਾਮਲਾ ਇਹ ਕਿਹੜੀ ਕਿਹੜੀ ਧਾਰਾ ਦੇ ਅਧੀਨ ਹੈ?
ਇਹ 420 ਦੇ ਵਿੱਚ ਹੀ ਫਰਾਡ ਦੇ ਉਹਦੇ 'ਚ ਹੀ ਜਿਹੜਾ ਉਹਨਾਂ ਦਾ FIR ਦਰਜ ਹੋਈ ਹੈ।
ਔਰ ਗ੍ਰਿਫਤਾਰੀ ਹੋਈ ਹੈ?
ਸਰ, ਕੋਈ IT act ਦੇ ਹਿਸਾਬ ਨਾਲ ਵੀ ਹੋਈ?
ਨਹੀਂ, IT ਨਹੀਂ, ਇਹਦੇ 'ਚ ਜਿਹੜਾ ਉਹਨੇ ਯੂਨੀਫਾਰਮ ਪਾ ਕੇ ਇਹ ਕੰਮ ਕਰਿਆ, ਉਹਦੀ ਅਲੱਗ ਤੋਂ ਇੱਕ ਸੈਕਸ਼ਨ ਜਿਹੜੀ ਆ ਉਹ ਐਡ ਆਨ ਕਰਕੇ ਇਹਦੀ ਤਫਤੀਸ਼ ਜਾਰੀ ਹੈ।
ਤੋ ਫੜ ਲਈ ਸੀ ਕਿ ਇਹ ਲੜਕੀ ਜਿਹੜੀ?
ਨਹੀਂ, ਸਾਡੀਆਂ ਰੇਡ ਟੀਮ ਗਈ ਹੋਈ ਹੈ, ਅਜੇ ਘਰੋਂ ਫਰਾਰ ਹੈ।
ਕਿੰਨਾ ਸਰ ਲੱਗਦਾ ਹੈ ਜੇਕਰ ਇਹਦਾ ਬੱਚਾ, ਇਹਦਾ ਹਸਬੈਂਡ ਹੈ, ਕਿ ਉਹਦਾ ਹਸਬੈਂਡ ਵੀ ਇਹਦੇ ਗੋਰਖ ਧੰਦੇ ਵਿੱਚ ਨਾਲ ਹੈ?
ਜਿਹੜਾ ਫਸਟ ਇਨਕੁਆਰੀ ਦੇ ਵਿੱਚ ਤਾਂ ਇਹੋ ਜਿਹੀ ਗੱਲ ਹਸਬੈਂਡ ਬਾਰੇ ਨਹੀਂ ਆਈ, ਬਾਕੀ ਜਦੋਂ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਉਹਦੇ 'ਚ ਕਲੀਅਰ ਹੋ।
ਇੱਕ ਪੁਲਿਸ ਵਾਲੇ ਨੂੰ ਇੰਸਟਾਗ੍ਰਾਮ ਤੇ ਸੋਹਣੀ ਕੁੜੀ ਦੇ ਨਾਲ ਪਿਆਰ ਹੋਇਆ ਤੇ ਉਹ ਕੁੜੀ ਇਸ ਨੂੰ ਆਖਦੀ ਸੀ ਕਿ ਮੈਂ ਵੀ ਪੁਲਿਸ ਦੇ ਵਿੱਚ ਹੀ ਕੰਮ ਕਰਦੀ ਹਾਂ। ਫਾਜ਼ਿਲਕਾ ਦੇ ਵਿੱਚ ਪੁਲਿਸ ਥਾਣੇ ਦੇ ਵਿੱਚ ਕੰਮ ਕਰਨ ਦਾ ਕਹਿ ਕੇ ਇਹ ਕੁੜੀ ਇਸ ਮੁੰਡੇ ਨੂੰ ਮਿਲਦੀ ਰਹੀ, ਉਸ ਨੂੰ ਫੋਟੋਆਂ ਭੇਜਦੀ ਰਹੀ ਅਤੇ ਬਾਅਦ ਦੇ ਵਿੱਚ ਪਤਾ ਚੱਲਦਾ ਹੈ ਕਿ ਉਹ ਪੁਲਿਸ ਦੀ ਵਰਦੀ ਪਾ ਕੇ ਨਕਲੀ ਪੁਲਿਸ ਵਾਲੀ ਬਣਦੀ ਹੈ ਅਤੇ ਇਹ ਸਾਰੀਆਂ ਤਸਵੀਰਾਂ ਵੀ ਝੂਠੀਆਂ ਨੇ। ਮੁੰਡੇ ਨੂੰ ਨਹੀਂ ਪਤਾ ਲੱਗਿਆ ਕਿ ਉਸ ਦੇ ਨਾਲ ਕਿੱਡਾ ਵੱਡਾ ਫਰਾਡ ਹੋ ਗਿਆ, ਕਿਉਂਕਿ ਐਂਗੇਜਮੈਂਟ ਦਾ ਦਿਨ ਉਹ ਤੈਅ ਕਰ ਚੁੱਕੇ ਸੀ ਅਤੇ ਇਸ ਤੋਂ ਪਹਿਲਾਂ ਹੀ ਸੋਨਾ, ਕੱਪੜੇ ਅਤੇ ਹੋਰ ਵੀ ਲੱਖਾਂ ਦਾ ਸਮਾਨ ਦੱਸਿਆ ਜਾ ਰਿਹਾ ਹੈ ਕਿ ਉਹ ਕੁੜੀ ਨੂੰ ਦੇ ਚੁੱਕੇ ਸਨ। ਜਿਸ ਦਿਨ ਮੰਗਣੀ ਦਾ ਦਿਨ ਤੈਅ ਕੀਤਾ ਗਿਆ, ਉਸ ਦਿਨ ਸਵੇਰੇ ਹੀ ਕੁੜੀ ਦੇ ਵੱਲੋਂ ਫੋਨ ਕਰਕੇ ਮੰਗਣੀ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਸਾਡੇ ਘਰ ਕਿਸੇ ਦੀ ਮੌਤ ਹੋ ਗਈ ਹੈ, ਜਿਸ ਕਰਕੇ ਆਪਾਂ ਅੱਜ ਮੰਗਣੀ ਨਹੀਂ ਕਰ ਸਕਦੇ। ਇਸ ਤੋਂ ਬਾਅਦ ਹੌਲੀ-ਹੌਲੀ ਕਰਦੇ ਹੋਏ ਮੁੰਡੇ ਵਾਲਿਆਂ ਨੂੰ ਸ਼ੱਕ ਹੋਣਾ ਸ਼ੁਰੂ ਹੋਇਆ ਕਿ ਲੱਖਾਂ ਰੁਪਏ ਅਸੀਂ ਲਗਾ ਚੁੱਕੇ ਹਾਂ, ਪਰ ਇਹ ਕੁੜੀ ਵਿਆਹ ਦਾ ਨਾਮ ਹੀ ਨਹੀਂ ਲੈ ਰਹੀ। ਇਸ ਤੋਂ ਬਾਅਦ ਜਦੋਂ ਫਾਜ਼ਿਲਕਾ ਜਾ ਕੇ ਪਤਾ ਕੀਤਾ ਗਿਆ ਤਾਂ ਉੱਥੋਂ ਇਹੋ ਜਿਹਾ ਸੱਚ ਨਿਕਲ ਕੇ ਸਾਹਮਣੇ ਆਇਆ ਜਿਸ ਤੇ ਯਕੀਨ ਕਰਨਾ ਮੁੰਡੇ ਅਤੇ ਉਸਦੇ ਪਰਿਵਾਰ ਦੇ ਲਈ ਬੇਹੱਦ ਔਖਾ ਸੀ। ਇਹ ਮੁੰਡਾ ਜਿਸ ਕੁੜੀ ਨੂੰ ਪਿਆਰ ਕਰ ਰਿਹਾ ਸੀ, ਨਾ ਇਹ ਸਿਰਫ ਵਿਆਹੀ ਹੋਈ ਸੀ, ਸਗੋਂ ਇੱਕ ਬੱਚੇ ਦੀ ਮਾਂ ਵੀ ਨਿਕਲੀ। ਪਤਾ ਲੱਗਿਆ ਕਿ ਇਸਨੇ ਇੰਨਾ ਵੱਡਾ ਧੋਖਾ ਕੀਤਾ ਹੈ, ਸਿਰਫ ਉਹ ਪੈਸੇ ਹੜੱਪ ਕਰਨਾ ਚਾਹੁੰਦੀ ਸੀ ਅਤੇ ਇਸ ਦਾ ਥਾਂ ਪਤਾ ਹੁਣ ਜਦੋਂ ਪੁਲਿਸ ਦੇ ਸਾਹਮਣੇ ਆਇਆ ਤਾਂ ਮੁੰਡੇ ਵਾਲੇ ਚਾਹੁੰਦੇ ਨੇ ਕਿ ਇਸ ਕੁੜੀ ਦੇ ਉੱਪਰ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਵੇ, ਜਿਸ ਦੇ ਵੱਲੋਂ ਮੁੰਡੇ ਦੇ ਜਜ਼ਬਾਤਾਂ ਦੇ ਨਾਲ ਇਸ ਤਰ੍ਹਾਂ ਖੇਡਿਆ ਗਿਆ। ਪਟਿਆਲੇ ਦੇ ਵਿੱਚ ਇਹ ਸਾਰੀ ਰਿਪੋਰਟ ਦਰਜ ਹੋਈ ਹੈ। ਕੁੜੀ ਆਪਣੇ ਆਪ ਨੂੰ ਫਾਜ਼ਿਲਕਾ ਦੀ ਦੱਸਦੀ ਸੀ। ਪੁਲਿਸ ਦੇ ਧਿਆਨ ਦੇ ਵਿੱਚ ਹੋਰ ਕਿਹੜੀਆਂ ਗੱਲਾਂ ਪਰਿਵਾਰਕ ਮੈਂਬਰ ਵਾਲੇ ਲੈ ਕੇ ਆਏ ਨੇ, ਜਾਣਦੇ ਹਾਂ।
ਕੀਤੀ ਹੈ, ਮਾਮਲਾ ਕੀ ਹੈ ਇਹ?
ਇਹਦੇ 'ਚ ਇੱਕ ਪੰਜਾਬ ਪੁਲਿਸ ਦਾ ਮੁੰਡਾ ਕਾਂਸਟੇਬਲ ਲਖਵਿੰਦਰ ਸਿੰਘ ਤੇ ਜਿਹਨੇ ਕੰਪਲੇਂਟ ਕਰੀ ਸੀ ਵੀ ਮੇਰੇ ਨਾਲ 8-10 ਲੱਖ ਦੀ ਠੱਗੀ ਹੋਈ ਆ, ਜੋ ਕਿ ਮਨਪ੍ਰੀਤ ਕੌਰ ਲੜਕੀ ਫਾਜ਼ਿਲਕਾ ਦੀ ਰਹਿਣ ਵਾਲੀ ਹੈ, ਜਿਹਨੇ ਉਹਨੂੰ ਕਿਹਾ ਸੀ ਵੀ ਤੇਰੇ ਨਾਲ ਵਿਆਹ ਕਰਾਉਣਾ, ਵੀ ਮੈਂ ਪੁਲਿਸ ਦੇ ਵਿੱਚ ਆ ਤੇ ਮੈਂ ਫਾਜ਼ਿਲਕਾ ਸਦਰ ਜੌਬ ਕਰਦੀ ਹਾਂ। ਤੇ ਜਿਨ੍ਹਾਂ ਨੇ ਜਦੋਂ 23 ਅਪ੍ਰੈਲ ਦਾ ਟਾਈਮ ਰੱਖਿਆ ਉੱਥੇ ਅੰਗੇਜਮੈਂਟ ਦਾ, ਤਾਂ ਜਿਸ ਦਿਨ ਅੰਗੇਜਮੈਂਟ ਸੀ ਉਹਨੇ ਪਹਿਲਾਂ ਕਾਲ ਕਰਤੀ ਵੀ ਸਾਡੇ ਘਰੇ ਮੌਤ ਹੋ ਗਈ, ਤੁਸੀਂ ਨਾ ਆਇਓ। ਜਦ ਕਿ ਉਹਨਾਂ ਨੇ ਕਾਫੀ ਸੋਨੇ ਦੇ ਗਿਫਟ ਵੀ ਤੇ ਹੋਰ ਵੀ ਸਮਾਨ, ਕੱਪੜੇ ਲੀੜੇ ਵੀ ਕਾਫੀ ਉਹਨੂੰ ਪਹਿਲਾਂ ਦਿੱਤੇ ਹੋਏ ਸੀਗੇ। ਫਿਰ ਜਦੋਂ ਲਖਵਿੰਦਰ ਸਿੰਘ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਆਪਦੇ ਪਰਿਵਾਰ ਦੇ ਬ੍ਰਦਰ ਨੂੰ ਨਾਲ ਲੈ ਕੇ ਜਦੋਂ ਜਾ ਕੇ ਫਾਜ਼ਿਲਕਾ ਸਦਰ ਤੋਂ ਪਤਾ ਕਰਿਆ ਤਾਂ ਉੱਥੇ ਕੋਈ ਮਨਪ੍ਰੀਤ ਕੌਰ ਨਾਂ ਦੀ ਕੋਈ ਵੀ ਜਿਹੜੀ ਆ ਪੁਲਿਸ ਮੁਲਾਜ਼ਮ ਨਹੀਂ ਸੀ। ਜਦ ਕਿ ਜਿੰਨੀ ਵਾਰੀ ਵੀ ਉਹ ਮਿਲੀ ਆ, ਉਹਨੂੰ ਪਹਿਲਾਂ ਪੁਲਿਸ ਯੂਨੀਫਾਰਮ ਦੇ ਵਿੱਚ ਮਿਲਦੀ ਰਹੀ ਆ ਤੇ ਆਪਣੀਆਂ ਫੋਟੋਆਂ ਵੀ ਜਿਹੜੀਆਂ ਪੁਲਿਸ ਯੂਨੀਫਾਰਮ ਦੇ ਵਿੱਚ ਉਹਨੇ ਜਿਹੜੀਆਂ ਦਿਖਾਈਆਂ ਸੀਗੀਆਂ।
ਸਰ, ਇੰਸਟਾਗ੍ਰਾਮ ਤੇ ਇਹਨਾਂ ਦੀ ਦੋਸਤੀ ਵਗੈਰਾ ਹੋਈ ਸੀ?
ਹਾਂ, ਇਹ ਆਨਲਾਈਨ ਇੰਸਟਾਗ੍ਰਾਮ ਤੇ ਜਦੋਂ ਗੱਲ ਹੋਈ ਨਾ, ਉਸ ਤੋਂ ਬਾਅਦ ਹੀ ਇਹਨਾਂ ਦੀ ਅੱਗੇ ਮੋਬਾਈਲ ਨੰਬਰ ਐਕਸਚੇਂਜ ਹੋਏ ਤੇ ਅੱਗੇ ਜਿਹੜੀ ਗੱਲ ਹੋਈ। ਤੇ ਜਦੋਂ ਹੋਰ ਉਹਨਾਂ ਨੇ ਡੂੰਘਾਈ 'ਚ ਪਤਾ ਕੀਤਾ ਤਾਂ ਫਾਜ਼ਿਲਕਾ ਵਿੱਚ ਛੋਟੀ ਉੜੀਆ ਪਿੰਡ ਜਿਹੜਾ, ਉੱਥੇ ਇਹ ਮਨਪ੍ਰੀਤ ਕੌਰ ਆਲਰੇਡੀ ਵਿਆਹੀ ਹੋਈ ਸੀ। ਇਹਦੇ ਹਸਬੈਂਡ ਦਾ ਨਾਮ ਸੁਖਮਿੰਦਰ ਸਿੰਘ ਸੀ ਤੇ ਇਹਦੇ ਕੋਲ ਇੱਕ ਬੇਟੀ ਵੀ ਸੀ। ਤੇ ਇਹ ਸਾਰਾ ਜਦੋਂ ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਨਾਲ ਤਾਂ ਇਹ ਫਰਾਡ ਹੋਇਆ, ਫਿਰ ਇਹਨਾਂ ਨੇ ਕੰਪਲੇਂਟ ਕਰੀ ਤੇ ਉਸ ਦੀ ਇਨਕੁਆਇਰੀ ਤੋਂ ਬਾਅਦ ਜਿਹੜੀ ਹੈ FIR ਦਰਜ।
ਕਿੰਨੇ ਅਮਾਉਂਟ ਟੋਟਲ ਲੈ ਗਏ, ਕਿੰਨੇ ਦੀ ਅਮਾਉਂਟ ਦੇ ਇਹਨਾਂ ਨੇ ਕੀਤਾ ਇੱਥੇ ਕੁਝ?
ਟੋਟਲ ਉਹਨਾਂ ਨੇ 10 ਲੱਖ ਦਾ ਕਿਹਾ, ਜਿਹੜਾ ਉਹਨਾਂ ਦਾ ਜਿਵੇਂ ਕੋਈ ਪੈਲਸ ਦਾ ਖਰਚਾ ਪਲੱਸ ਜਿਊਲਰੀ ਦਿੱਤੀ ਉਹਨੂੰ ਜਾਂ ਕੱਪੜੇ ਦਿੱਤੇ ਜਾਂ ਟੋਟਲ ਉਹਨਾਂ 10 ਲੱਖ ਦੇ ਕਰੀਬ ਖਰਚਾ ਦੱਸਿਆ।
ਸਰ, ਮਾਮਲਾ ਇਹ ਕਿਹੜੀ ਕਿਹੜੀ ਧਾਰਾਵਾਂ ਦੇ ਅਧੀਨ ਗ੍ਰਿਫਤਾਰ?
ਇਹ 420 ਦੇ ਵਿੱਚ ਹੀ ਫਰਾਡ ਦੇ ਉਹਦੇ 'ਚ ਹੀ ਜਿਹੜਾ ਉਹਨਾਂ ਦਾ FIR ਦਰਜ ਹੋਈ ਹੈ।
ਔਰ ਗ੍ਰਿਫਤਾਰੀ ਹੋਈ ਨਹੀਂ?
ਸਰ, ਕੋਈ IT ਐਕਟ ਦੇ ਹਿਸਾਬ ਨਾਲ ਵੀ ਹੋਈ?
ਨਹੀਂ, IT ਨਹੀਂ, ਇਹਦੇ 'ਚ ਜਿਹੜਾ ਉਹਨੇ ਯੂਨੀਫਾਰਮ ਪਾ ਕੇ ਇਹ ਕੰਮ ਕਰਿਆ, ਉਹਦੀ ਅਲੱਗ ਤੋਂ ਇੱਕ ਸੈਕਸ਼ਨ ਜਿਹੜੀ ਆ ਉਹ ਐਡ ਆਨ ਕਰਕੇ ਇਹਦੀ ਤਫਤੀਸ਼ ਜਾਰੀ ਹੈ।
ਤੋ ਫੜ ਲਈ ਗਈ ਹੈ ਲੜਕੀ ਜਿਹੜੀ?
ਨਹੀਂ, ਸਾਡੀਆਂ ਰੇਡ ਟੀਮ ਗਈ ਹੋਈ ਹੈ, ਅਜੇ ਘਰੋਂ ਫਰਾਰ ਹੈ।
ਕਿੰਨਾ ਸਰ ਲੱਗਦਾ ਹੈ ਜੇਕਰ ਇਹਦਾ ਬੱਚਾ, ਇਹਦੇ ਹਸਬੈਂਡ ਹੈ, ਕਿ ਉਹਦਾ ਹਸਬੈਂਡ ਵੀ ਇਹਦੇ ਗੋਰਖ ਧੰਦੇ ਵਿੱਚ ਨਾਲ ਹੈ?
ਜਿਹੜਾ ਫਸਟ ਇਨਕੁਆਰੀ ਦੇ ਵਿੱਚ ਤਾਂ ਇਹੋ ਜਿਹੀ ਗੱਲ ਹਸਬੈਂਡ ਬਾਰੇ ਨਹੀਂ ਆਈ, ਬਾਕੀ ਜਦੋਂ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਉਹਦੇ 'ਚ ਕਲੀਅਰ ਹੋ।